ਪਿਛਲੇ ਦਿਨੀ ਕੈਨੇਡਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਸੀ ਕਿ ਪੰਜਾਬ ਦੇ ਇੱਕ ਨੌਜਵਾਨ ਦੀ ਕੈਨੇਡਾ ਦੇ ਵਿੱਚ ਐਕਸੀਡੈਂਟ ਦੇ ਕਾਰਨ ਮੌਤ ਹੋਈ ਤੇ ਜਦ ਇੱਥੇ ਮਾਪਿਆਂ ਨੂੰ ਪੁੱਤ ਦੀ ਮੌਤ ਦੀ ਖਬਰ ਮਿਲੀ ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋਇਆ। ਮਾਪਿਆਂ ਦੇ ਵੱਲੋਂ ਪੰਜਾਬ ਸਰਕਾਰ ਦੇ ਅੱਗੇ ਗੁਹਾਰ ਲਗਾਈ ਗਈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਵਾਪਸ ਭਾਰਤ ਲਿਆਂਦਾ ਜਾਵੇ, ਜਿਸ ਤੋਂ ਬਾਅਦ ਹੁਣ ਮਾਪਿਆਂ ਨੇ ਆਪਣੇ ਪੁੱਤ ਦੀ ਲਾਸ਼ ਨੂੰ ਸਰਕਾਰ ਦੀ ਮਦਦ ਦੇ ਨਾਲ ਵਾਪਸ ਭਾਰਤ ਲੈ ਆਂਦਾ ਹੈ ਤੇ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਇਹ ਲਾਸ਼ ਪਹੁੰਚੀ ਹੈ। ਤੇ ਨਾਲ ਹੀ ਪੰਜਾਬ ਦੇ ਐਨਆਰਆਈ ਮਿਨਿਸਟਰ ਕੁਲਦੀਪ ਧਾਲੀਵਾਲ, ਜੋ ਕਿ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਸਨ, ਤੇ ਉਹਨਾਂ ਦੇ ਵੱਲੋਂ ਇਹ ਜਿਹੜੀ ਮ੍ਰਿਤਕ ਦੀ ਲਾਸ਼ ਸੀ ਉਹ ਮਾਪਿਆਂ ਨੂੰ ਸੌਂਪ ਦਿੱਤੀ ਗਈ। ਤੇ ਜਿੱਥੇ ਗੱਲ ਕੀਤੀ ਜਾਵੇ ਇਸ ਮ੍ਰਿਤਕ ਨੌਜਵਾਨ ਦੀ, ਤੇ ਛੱਬੀ ਸਾਲਾਂ ਦਾ ਇਹ ਨੌਜਵਾਨ ਜਿਸ ਦਾ ਨਾਮ ਦਿਲਪ੍ਰੀਤ ਸਿੰਘ ਹੈ, ਫਾਜ਼ਿਲਕਾ ਦਾ ਇਹ ਰਹਿਣ ਵਾਲਾ ਸੀ। ਕੁਝ ਸਮਾਂ ਪਹਿਲਾਂ ਹੀ ਆਪਣੇ ਸੁਪਨਿਆਂ ਨੂੰ ਸੱਚ ਕਰਨ ਦੇ ਲਈ, ਰੋਜ਼ੀ ਰੋਟੀ ਕਮਾਉਣ ਦੇ ਲਈ ਇਹ ਆਪਣਾ ਘਰ ਛੱਡ ਕੇ ਕੈਨੇਡਾ ਗਿਆ ਸੀ, ਪਰ ਇਸ ਨੂੰ ਨਹੀਂ ਸੀ ਪਤਾ ਕਿ ਕੈਨੇਡਾ ਦੇ ਵਿੱਚ ਇਸ ਦੇ ਨਾਲ ਅਜਿਹਾ ਹਾਦਸਾ ਵਾਪਰ ਜਾਵੇਗਾ ਕਿ ਕਦੇ ਵੀ ਮੁੜ ਕੇ ਇਹ ਆਪਣੇ ਮਾਪਿਆਂ ਨੂੰ ਨਹੀਂ ਮਿਲ ਪਾਵੇਗਾ ਤੇ ਨਾ ਹੀ ਕਦੇ ਘਰ ਵਾਪਸ ਆ ਪਾਵੇਗਾ। ਨੌਜਵਾਨ ਜਿਹੜਾ ਕਿ ਆਪਣੇ ਕੰਮ ਤੇ ਜਾ ਰਿਹਾ ਸੀ, ਉਸ ਵੇਲੇ ਇਸ ਦੇ ਨਾਲ ਇੱਕ ਸੜਕ ਹਾਦਸਾ ਵਾਪਰ ਗਿਆ ਤੇ ਉਸ ਸੜਕ ਹਾਦਸੇ ਦੇ ਵਿੱਚ ਛੱਬੀ ਸਾਲਾਂ ਦਿਲਪ੍ਰੀਤ ਸਿੰਘ ਦੀ ਮੌਤ ਹੋ ਗਈ। ਤੇ ਜਦ ਮਾਪਿਆਂ ਨੂੰ ਮੌਤ ਦੀ ਖਬਰ ਮਿਲੀ, ਮਾਪਿਆਂ ਦਾ ਰੋ ਰੋ ਬੁਰਾ ਹਾਲ ਹੋਇਆ ਤੇ ਮਾਪਿਆਂ ਦੇ ਵੱਲੋਂ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਸੀ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਵਾਪਸ ਜਿਹੜਾ ਹੈ ਉਹ ਭਾਰਤ ਲਿਆਂਦਾ ਜਾਵੇ। ਤੇ ਹੁਣ ਉਹਨਾਂ ਦੇ ਪੁੱਤ ਦੀ ਲਾਸ਼ ਵਾਪਸ ਭਾਰਤ ਆ ਗਈ ਹੈ ਤੇ ਸੰਸਕਾਰ ਵੀ ਜਿਹੜਾ ਹੈ ਹੁਣ ਇਸ ਨੌਜਵਾਨ ਦਾ ਕੀਤਾ ਜਾਵੇਗਾ। ਇਸ ਮੌਕੇ ਮ੍ਰਿਤਕ ਦਿਲਪ੍ਰੀਤ ਸਿੰਘ ਦੇ ਪਿਤਾ ਜਸਵੀਰ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਬੇਟੇ ਦੀ ਕੈਨੇਡਾ ਦੇ ਵਿੱਚ ਐਕਸੀਡੈਂਟ ਦੌਰਾਨ ਮੌਤ ਹੋ ਗਈ, ਜਿਸ ਤੋਂ ਬਾਅਦ ਜਦ ਪਰਿਵਾਰ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ ਤੇ ਉਹਨਾਂ ਦੇ ਵੱਲੋਂ ਸਰਕਾਰ ਅੱਗੇ ਮਦਦ ਦੀ ਗੁਹਾਰ ਲਗਾਈ ਗਈ ਸੀ ਕਿ ਉਹਨਾਂ ਦੇ ਪੁੱਤ ਦੀ ਲਾਸ਼ ਨੂੰ ਵਾਪਸ ਭਾਰਤ ਲਿਆਂਦਾ ਜਾਵੇ। ਤੇ ਮ੍ਰਿਤਕ ਦੇਹ ਨੂੰ ਵਾਪਸ ਭਾਰਤ ਲਿਆਉਣ ਦੇ ਵਿੱਚ ਮੰਤਰੀ ਕੁਲਦੀਪ ਧਾਲੀਵਾਲ ਨੇ ਉਹਨਾਂ ਦੀ ਬਹੁਤ ਜ਼ਿਆਦਾ ਮਦਦ ਕੀਤੀ ਹੈ ਤੇ ਜਿਸ ਦੇ ਚੱਲਦੇ ਉਹਨਾਂ ਦੇ ਪੁੱਤ ਦੀ ਡੈੱਡ ਬਾਡੀ ਅੱਜ ਪੰਜਾਬ ਵਾਪਸ ਆਈ ਹੈ।
ਬੇਟੇ ਦਾ ਨਾਂ ਜੀ ਦਿਲਪ੍ਰੀਤ ਸਿੰਘ ਗਰੇਵਾਲ ਹੈ ਜੀ। ਇਹ ਆਪਦਾ ਊਬਰ ਡਿਊਟੀ ਕਰ ਰਿਹਾ ਸੀ ਜੀ ਰਾਤ ਨੂੰ। ਊਬਰ ਡਿਊਟੀ ਦੌਰਾਨ ਜਦੋਂ ਇਹ ਆਪਦੀਆਂ ਲਾਈਟਾਂ 'ਤੇ ਖੜ੍ਹਾ ਸੀ ਜੀ ਉੱਥੇ, ਅਤੇ ਅੱਗੋਂ ਆਪਦੀ ਵੇਟ ਕਰ ਰਿਹਾ ਸੀ ਗ੍ਰੀਨ ਲਾਈਟ ਦੀ। ਗ੍ਰੀਨ ਲਾਈਟ 'ਤੇ ਰੈੱਡ ਲਾਈਟ ਤੋਂ ਆ ਕੇ ਉੱਥੋਂ ਦੇ ਬੋਰਨ ਬੱਚਿਆਂ ਨੇ ਐਕਸੀਡੈਂਟ ਕੀਤਾ ਜੀ। ਐਕਸੀਡੈਂਟ ਦੌਰਾਨ ਉਹਦੀ ਮੌਤ ਹੋ ਗਈ ਜੀ। ਡੈਥ ਜੀ ਇੱਥੇ ਮ ਕੁਲਦੀਪ ਧਾਲੀ ਧਾਲੀਵਾਲ ਸਾਹਿਬ ਦੀ ਮਿਹਰ ਸਦਕਾ ਹੀ ਸਾਰੇ ਅਸੀਂ ਇੱਥੇ ਡੈੱਡ ਬੋਡੀ ਲੈ ਸਕੇ ਹਾਂ ਜੀ। ਮੇਰੇ ਬੇਟੇ ਦਾ ਪਾਸਪੋਰਟ ਨਹੀਂ ਬਣਿਆ ਸੀ, ਇਸ ਕਰਕੇ ਸਾਨੂੰ ਇੱਥੇ ਲੈਣੀ ਪਈ। ਇਹਨਾਂ ਨੇ ਪਾਸਪੋਰਟ ਇੱਕ ਦਿਨ 'ਚ ਪਾਸਪੋਰਟ ਬਣਾਇਆ, ਪਰ ਵੀਜ਼ਾ ਨਾ ਲੱਗਣ ਕਰਕੇ ਸਾਨੂੰ ਇੱਥੇ ਲਿਆਉਣੀ ਪਈ।
ਕੋਈ ਮੁਸ਼ਕਲ ਤਾਂ ਨਹੀਂ ਆਈ ਡੈੱਡ ਬੋਡੀ ਲਿਆਉਣ?
ਨਹੀਂ ਜੀ, ਮੁਸ਼ਕਲ ਨਹੀਂ ਜੀ ਆਈ ਸਾਨੂੰ। ਧਾਲੀਵਾਲ ਸਾਹਿਬ ਨੇ ਸਾਡੀ ਬਹੁਤ ਸਾਡੇ 'ਤੇ ਮਿਹਰਬਾਨੀ ਕੀਤੀ ਹੈ ਜੀ। ਸਾਨੂੰ ਇੱਥੋਂ ਤੱਕ ਡੈੱਡ ਬੋਡੀ ਮਿਲੀ। ਸ਼ਾਇਦ ਨਾ ਇਹ ਕੁਛ ਕਰਦੇ ਤਾਂ ਸਾਨੂੰ ਡੈੱਡ ਬੋਡੀ ਸ਼ਾਇਦ ਇੱਥੇ ਨਾ ਪਹੁੰਚ ਸਕਦੀ।
ਕਿੰਨੇ ਚਿਰ ਤੋਂ ਬੇਟਾ ਉੱਥੇ ਗਿਆ ਸੀ?
ਬੇਟਾ ਜੀ ਪੰਦਰਾਂ ਤੋਂ ਗਿਆ ਜੀ, ਦੋ ਹਜ਼ਾਰ ਪੰਦਰਾਂ ਪੀਆਰ ਹੋ ਗਿਆ ਸੀ ਤਿੰਨ ਸਾਲ ਦੀ।
ਪੀ ਪੀ ਆਰ ਸੀ?
ਹੁਣ ਉਹਦੀ ਸਿਟੀਜ਼ਨ ਦੀ ਸੀ ਜੀ, ਸ਼ਾਇਦ ਇਸੇ ਮਹੀਨੇ ਆ ਜਾਂਦਾ, ਮਹੀਨਾ ਠਹਿਰ ਕੇ ਆ ਜਾਂਦਾ ਸੀ।
ਇਸ ਮੌਕੇ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਵੀ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਇਹ ਗੱਲ ਆਖੀ ਕਿ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਛੱਬੀ ਸਾਲਾ ਨੌਜਵਾਨ ਦੀ ਕੈਨੇਡਾ ਦੇ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਇਹ ਨੌਜਵਾਨ ਆਪਣੇ ਚੰਗੇ ਭਵਿੱਖ ਦੇ ਲਈ ਕੈਨੇਡਾ ਗਿਆ ਸੀ, ਪਰ ਇਹ ਭਾਣਾ ਇਸ ਦੇ ਨਾਲ ਵਾਪਰ ਗਿਆ ਤੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਅਸੀਂ ਇਸ ਪਰਿਵਾਰ ਦੇ ਨਾਲ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਦੁਖਦਾਈ ਟਾਈਮ ਹੈ। ਦੇਖੋ, ਛੱਬੀ ਸਾਲ ਦਾ ਨੌਜਵਾਨ ਮੁੰਡਾ ਵਿਚਾਰਾ, ਸਰਦਾਰ ਜਸਬੀਰ ਸਿੰਘ ਉਹਨਾਂ ਦਾ ਬੇਟਾ, ਫਾਜ਼ਿਲਕੇ ਤੋਂ ਨੇ, ਤੇ ਇਹਦੇ ਵਿਚਾਰੇ ਦੀ ਉੱਥੇ ਡੈਥ ਹੋ ਗਈ, ਐਕਸੀਡੈਂਟਲ ਕਤਲ ਉੱਥੋਂ ਦੀ ਪੁਲਿਸ ਨੇ ਕਿਹਾ।
ਨਾਲ ਜੀ।
ਤੇ ਅਸੀਂ ਕਾਫੀ ਦਿਨਾਂ ਦੇ ਲੱਗੇ ਸੀਗੇ ਇਹਨਾਂ ਦੀ ਹੈਲਪ ਕਰਨ ਤੇ ਪੰਜਾਬ ਸਰਕਾਰ, ਕਿਉਂਕਿ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਨੇ ਹਦਾਇਤ ਕੀਤੀ ਹੈ, ਮਹਿਕਮਾ ਵੀ ਹੈ ਮੇਰੇ ਕੋਲ, ਪਰ ਮੈਨੂੰ ਦੁੱਖ ਹੈ ਕਿ ਹੈਲਪ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ। ਕੋਈ ਸਰ ਸੁੱਖ ਦਾ ਟਾਈਮ ਹੁੰਦਾ, ਖੁਸ਼ੀ ਦਾ ਟਾਈਮ ਹੁੰਦਾ ਤੇ ਗਰੇਵਾਲ ਸਾਹਿਬ ਸਾਡੇ ਕੋਲ ਮਦਦ ਲੈਂਦੇ ਤੇ ਕੁਛ ਹੋਰ ਸੀਗੀ ਗੱਲ। ਪਰ ਅੱਜ ਬੜਾ ਦੁੱਖ ਹੈ ਕਿ ਕਮਾਈ ਕਰਨ ਗਿਆ ਪੁੱਤ ਜਿਹੜਾ ਛੱਬੀ ਸਾਲ ਦੀ ਉਮਰ 'ਚ ਲਾਸ਼ ਬਣ ਕੇ ਜਿਹੜਾ ਕੈਨੇਡਾ ਤੋਂ ਵਾਪਸ ਆਇਆ। ਪਰਮਾਤਮਾ ਇੱਦਾਂ ਦਾ ਭਾਣਾ ਹੋਰ ਵੀ ਕਿਸੇ ਨਾਲ ਨਾ ਵਰਤੇ। ਮਾਪਿਆਂ ਦੇ ਜੀਂਦਿਆਂ ਪੁੱਤ ਚੱਲ ਜਾਣ ਜਾਂ ਮਾਪਿਆਂ ਨੂੰ ਪੁੱਤਾਂ ਦੀਆਂ ਲਾਸ਼ਾਂ ਨੂੰ ਮੋਢਾ ਦੇਣਾ ਪਵੇ, ਇਹ ਸਭ ਤੋਂ ਵੱਡਾ ਜ਼ਿੰਦਗੀ ਦੇ ਵਿੱਚ ਦੁੱਖ ਹੈ। ਇਹ ਦੁੱਖ ਕਿਸੇ ਨੂੰ ਵੀ ਨਹੀਂ ਆਉਣਾ ਚਾਹੀਦਾ। ਸਰਦਾਰ ਜਸਬੀਰ ਸਿੰਘ ਉਹਨਾਂ ਨੂੰ ਆਇਆ, ਆਪਾਂ ਇਹਨਾਂ ਦੇ ਪਰਿਵਾਰ ਦੇ ਨਾਲ ਹਾਂ। ਔਰ ਜਦੋਂ ਵੀ ਕਦੇ ਫਿਰ ਵੀ ਕਿਤੇ ਗਾਉਂ, ਮਹਾਰਾਜ ਸੱਚੇ ਪਾਤਸ਼ਾਹ ਇਹ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ। ਇਹਨਾਂ ਦਾ ਨੌਜਵਾਨ ਬੇਟਾ, ਦੂਜਾ ਬੇਟਾ ਵੀ ਆ, ਉਹਦੇ ਤਾਇਆ ਜੀ ਆ ਉਹਦੇ ਬੇਟੇ ਦੇ, ਸਾਰਾ ਪਰਿਵਾਰ ਆਇਆ। ਕੁਝ ਸ਼ਬਦ ਜਿਹੜੇ ਕਹਿਣ ਨੂੰ ਨਹੀਂ ਗੇ, ਬਸ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਬਸ ਮੇਰੀ ਇਹੀ ਅਪੀਲ ਹੈ। ਲਾਸ਼ ਆ ਗਈ ਹੈ ਸਹੀ, ਕੱਲ੍ਹ ਸੰਸਕਾਰ ਹੈ ਇਹਨਾਂ ਦਾ ਉੱਥੇ ਫਾਜ਼ਿਲਕਾ, ਮੈਂ ਇਸੇ ਕਰਕੇ ਆਇਆ ਸੀਗਾ। ਸੋ ਮੈਂ ਅਧਿਕਾਰੀਆਂ ਦਾ ਵੀ thanks ਕਰਦਾ ਕਿ ਉਹਨਾਂ ਨੇ ਬੜੀ ਸਾਡੀ ਸਪੋਰਟ ਕੀਤੀ ਇਸ ਮਾਮਲੇ।
ਅੰਮ੍ਰਿਤਸਰ ਤੋਂ ਪ੍ਰਦੀਪ ਅਜਨਾਲਾ ਦੀ ਰਿਪੋਰਟ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.